ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਭਰਾ ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਜੱਗਾ ਵੀਰੇ।
ਪਿੰਡ?
ਭਦੌੜ ਵੀਰੇ।
ਜ਼ਿਲ੍ਹਾ?
ਬਰਨਾਲਾ ਵੀਰੇ।
ਕਿੰਨੀਆਂ ਗਾਵਾਂ ਵਿਕਾਊ ਵੀਰੇ ਆਪਣੇ ਕੋਲ?
ਤਿੰਨ ਗਾਵਾਂ ਵਿਕਾਊ ਆ ਵੀਰੇ।
ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਵੀਰੇ ਤੋਕੜ ਗੱਭਣ ਹੈ, 6 ਮਹੀਨਿਆਂ ਦੀ।
ਠੀਕ ਹੈ ਜੀ।
5-6 ਕਿਲੋ ਦੁੱਧ ਆ ਵੀਰੇ।
ਤੋਕੜ ਗੱਭਣ।
ਹਾਂਜੀ ਹਾਂਜੀ।
5 ਲੀਟਰ ਦੁੱਧ।
ਹਾਂਜੀ।
ਰੇਟ ਭਰਾ ਜਾਇਜ਼ ਆ?
ਰੇਟ ਵੀਰੇ ਫੋਨ ਤੇ ਹੋਊ ਉਹਦਾ।
ਰੇਟ ਫੋਨ ਤੇ।
ਹਾਂਜੀ, ਜੋ ਕਿ ਆਪਦੀ ਤਸੱਲੀ ਕਰਕੇ ਲੈ ਜੇ ਬਾਈ।
ਠੀਕ ਹੈ ਜੀ।
ਮੁੱਲ ਜਮਾ ਜਾਇਜ਼ ਲੈਣ ਦੇਣ ਵਾਲਾ ਹੋਊ, ਭਕਾਈ ਕਰਨ ਵਾਲਾ ਕੰਮ ਨਹੀਂ।
ਠੀਕ ਹੈ, ਤੋਰ ਦੋ ਭਰਾ।
ਹਾਂ।
6 ਮਹੀਨੇ ਦੀ ਗੱਭਣ ਆ ਜੀ।
ਹਾਂਜੀ, 6 ਮਹੀਨੇ ਗੱਭਣ, 5 ਕਿਲੋ ਦੁੱਧ ਆ, ਹਾਂਜੀ।
ਠੀਕ ਹੈ ਜੀ, 2.5 ਕਿਲੋ ਉਸ ਵੇਲੇ, 2.5 ਕਿਲੋ ਉਸ ਵੇਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਜਰਸੀ ਹੈ ਭਰਾ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਵੀਰੇ।
ਕੱਦ ਕੁੱਦ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਗਾਂ। ਲਓ ਜੀ ਬਾਈ, ਆਪਣੀ ਚੈੱਕ ਕਰਾਈ ਵੀ ਆ?
ਹਾਂਜੀ, ਚੈੱਕ ਕਰਾ ਕੇ ਵੀਰੇ, ਕਹਿੰਦਾ ਅਗਲੇ ਨੇ ਪੈਸੇ ਲਾਉਣਾ, ਚੈੱਕ ਕਰਾ ਕੇ ਲੈ ਕੇ ਜਾਵੇ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ। ਲਓ ਭਰਾ, ਚਲੋ ਜੀ। ਲਓ ਜੀ, ਬਾਈ ਜੀ ਨਾਲ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਤੋਕੜ ਗੱਭਣ ਜਰਸੀ ਗਾਂ। ਠੀਕ ਹੈ ਜੀ। ਬਾਕੀ ਭਰਾ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਟਾਈਟਲ ਉੱਪਰ, ਠੀਕ ਹੈ ਨਾ। ਹਾਂਜੀ ਵੀ ਦੂਜੀ ਦੱਸੋ।
ਵੀਰੇ 10 ਦਿਨ ਲੈਂਦੀ ਆ ਸੂਣ ਦੇ ਵੀਰੇ।
ਹਾਂਜੀ।
10 ਕੁ ਦਿਨ ਲੈਂਦੇ ਵੀਰੇ ਸੂਣ ਦੇ, ਪਹਿਲਾਂ ਬੱਚੀ ਹੈ ਵੀਰੇ।
ਠੀਕ ਹੈ, ਪਲੂਣ ਬੱਸੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਰੇਟ ਭਰਾ ਦਾ?
ਰੇਟ ਵੀਰੇ ਫੋਨ ਤੇ ਹੋਊ, ਇਹਦਾ ਵੀ ਵੀਰੇ ਜਾਇਜ਼ ਹੀ ਹੋਊ ਰੇਟ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਭਰਾ ਚੈੱਕ ਕਰ ਸਕਦੇ ਥਣ।
ਹਾਂਜੀ।
ਠੀਕ ਹੈ, ਤੋਰ ਦੋ ਜੀ।
ਤੋਰ।
ਲਓ ਜੀ, ਪਲੂਣ ਬੱਸੀ ਆ, 10 ਕੁ ਦਿਨ ਦੀ ਕੱਚੀ ਆ। ਰੇਟ ਭਰਾ ਦਾ?
ਰੇਟ ਵੀਰੇ ਫੋਨ ਤੇ ਹੋਊ, ਜਮਾਂ ਜਾਇਜ਼ ਹੀ ਹੋਊ ਇਹਦਾ।
ਬਾਅਦ ਫੋਨ ਤੇ ਰੱਖੇਗਾ ਵੀ ਰੇਟ ਹੈ।
ਹਾਂਜੀ, ਹਫਤਾ 10 ਦਿਨ ਲੈ ਜੂ ਵੀਰੇ ਹਜੇ।
ਠੀਕ ਹੈ ਜੀ, ਠੀਕ ਹੈ, ਕੱਚੀ ਆ। ਚਲੋ ਲਓ ਜੀ, ਤੋਰਾ ਤਰਾ ਤੁਸੀਂ ਚੈੱਕ ਕਰ ਸਕਦੇ ਭਰਾ। ਕੱਦ ਬੈੱਡ ਸੁਪਨਾ ਕਰਮ ਵਾਲੇ ਦਾ ਸੋਹਣਾ। ਲਿਆਓ ਮੋੜ ਲਿਓ। ਲਓ ਜੀ, ਮੋਟਾ ਮੋਟਾ ਥਣ ਲੱਗਿਆ ਵਾ। ਬਾਕੀ ਇੱਕ ਵਾਰ ਝਾਤੀ ਆਪਾਂ ਫੇਰ ਮਰਵਾ ਦਾਂਗੇ ਤੁਹਾਨੂੰ ਥਣ ਤੇ। ਤੋਰਾ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ। ਜੀਤਾ ਫਾਰਮ ਟੀਵੀ ਬਰਨਾਲਾ, ਇਹਨੂੰ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਸੀਲ ਸੂਲ ਬਹੁਤ ਆ ਵੀਰੇ, ਕਿਵੇਂ ਮਰਜ਼ੀ ਬਹਿ ਜਾ।
ਠੀਕ ਹੈ ਜੀ, ਠੀਕ। ਮਾੜੇ ਥਣ ਦਿਖਾਉਣੇ ਸੀ ਯਾਰ, ਬਸ ਠੀਕ ਹੈ, ਦੇਖ ਓਕੇ।
ਦਿਖਾ ਦੇ ਵੀਰੇ।
ਹਾਂਜੀ ਬਈ, ਤੀਜੀ ਦੀ ਦੱਸੋ ਜਾਣਕਾਰੀ।
ਇਹ ਵੀ ਵੀਰੇ ਪਹਿਲਾਂ ਨਹੀਂ ਹੈ ਵੀ।
ਹਾਂਜੀ, ਕਿੰਨਾ ਕੁ ਟਾਈਮ ਰਹਿੰਦਾ ਜੀ ਇਹਦਾ?
ਇਹਦੇ ਵੀਰੇ ਰਹਿੰਦੇ ਹਫਤਾ 10 ਦਿਨ ਇਹਦੀ ਰਹਿੰਦੇ ਆ।
ਠੀਕ ਹੈ, ਰੇਟ ਭਰਾ ਦਾ?
ਰੇਟ ਵੀਰੇ ਫੋਨ ਤੋਂ ਜਾਇਜ਼ ਹੀ ਹੋਊ ਵੀਰੇ।
ਬਸ ਠੀਕ ਹੈ ਬਈ, ਯਾਰ ਮਾੜਾ ਲੇਵਾ ਦਿਖਾ ਦਿਓ, ਪੂਛ ਫੜਿਓ ਮਾੜੀ।
ਲਓ ਜੀ।
ਲਓ
ਮੈਂ ਮਰਜ਼ੀ ਥਣਾ ਥਣਾ, ਮੈਂ ਮਰਜ਼ੀ ਹੱਥ ਲਾਈ ਚੱਲ ਬਾਈ ਥਣਾ ਥਣਾ।
ਠੀਕ ਹੈ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਭਲੀ ਪਲੋਸੀ ਆ। ਤੋਰ ਦੋ ਭਰਾ ਇਹਨੂੰ ਵੀ।
ਕਿਵੇਂ ਮਰਜ਼ੀ ਬਹਿ ਜਾ ਬਾਈ ਥੱਲੇ, ਜਮਾ ਨਹੀਂ ਜਵਾਕ ਵੀ ਸਾਡਾ ਭੋਰਾ ਕੇ ਜਵਾਕ ਉਹ ਖੋਲੀ ਫਿਰਦਾ ਵੀਰੇ ਉਹਨੂੰ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਦੋ ਗੱਭਣ, ਇੱਕ ਗੱਭਣ ਤੋਕੜ। ਠੀਕ ਹੈ ਜੀ, ਤੋਰਾ ਤੁਹਾਨੂੰ ਦਿਖਾਉਣੇ ਆ। ਲਓ ਜੀ, ਮੋੜ ਦੋ ਭਰਾ। ਫੇਸ ਚੈੱਕ ਕਰ ਸਕਦੇ ਹੋ ਸਭ ਤੋਂ ਪਹਿਲਾਂ ਤਾਂ। ਠੀਕ ਹੈ ਜੀ। ਲਓ ਜੀ, ਚੰਗੀ ਭਲੀ ਪਲੋਸੀ ਆ।
ਸੀਲ ਦੀ ਤੇ ਵੀਰੇ ਦੁੱਧ ਦੀ ਗਾਰੰਟੀ ਹੋਊ ਆਪਣੀ ਦੀ।
ਅੱਛਾ ਜੀ।
ਹਾਂ, ਬੰਦਾ ਸੌਦਾ ਕਰ ਲੇ, ਘਰੇ ਚੋ ਕੇ ਲੈ ਜੇ।
ਠੀਕ ਹੈ ਜੀ, ਠੀਕ।
ਹਾਂਜੀ।
ਲਓ ਜੀ, ਚੰਗੀ ਭਲੀ ਪਲੋਸੀ ਆ ਕਰਮਾਂ ਵਾਲੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.